ਹਥਿਆਰ ਤਸਕਰਾਂ ਨੂੰ ਫੜਨ ਲਈ ਮੱਧ ਪ੍ਰਦੇਸ਼ ਪੁਲਿਸ ਭੇਸ ਬਦਲ ਕੇ ਪੰਜਾਬ ਪਹੁੰਚੀ, ਜਲੰਧਰ ਵਿੱਚ 5 ਦਿਨ ਵੇਚਿਆ ਗੰਨੇ ਦਾ ਰਸ। SHO ਬਣਿਆ ਰਿਹਾ ਰਿਕਸ਼ਾ ਚਾਲਕ, ਢੋਂਦਾ ਰਿਹਾ ਸਵਾਰੀਆਂ, ਫਿਲਮੀ ਸਟਾਈਲ ਵਿੱਚ ਗ੍ਰਿਫਤਾਰ ਕੀਤੇ ਤਸਕਰ। ਮੱਧ ਪ੍ਰਦੇਸ਼ ਪੁਲਿਸ ਦੀ ਹਿਰਾਸਤ ਵਿੱਚੋਂ ਭੱਜਣ ਵਾਲੇ ਦੋ ਹਥਿਆਰ ਤਸਕਰਾਂ ਨੂੰ ਆਖਰਕਾਰ ਐਮਪੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਮੱਧ ਪ੍ਰਦੇਸ਼ ਦੇ ਖਰਗੋਨ ਦੇ ਜੈਤਾਪੁਰ ਥਾਣੇ ਤੋਂ ਹਥਕੜੀਆਂ ਲੈ ਕੇ ਭੱਜਣ ਵਾਲੇ ਪੰਜਾਬ ਦੇ ਦੋ ਮੁਲਜ਼ਮਾਂ ਨੂੰ ਐਮਪੀ ਪੁਲਿਸ ਨੇ ਜਲੰਧਰ ਦੇ ਸ਼ਾਹਕੋਟ ਤੋਂ ਗ੍ਰਿਫਤਾਰ ਕੀਤਾ ਹੈ। ਮੱਧ ਪ੍ਰਦੇਸ਼ ਪੁਲਿਸ ਨੂੰ ਮੁਲਜ਼ਮਾਂ ਤੱਕ ਪਹੁੰਚਣ ਵਿੱਚ 5 ਦਿਨ ਲੱਗ ਗਏ। ਮੱਧ ਪ੍ਰਦੇਸ਼ ਪੁਲਿਸ 5 ਦਿਨਾਂ ਤੋਂ ਜਲੰਧਰ ਵਿੱਚ ਡੇਰਾ ਲਾ ਰਹੀ ਸੀ। ਦੋਵਾਂ ਮੁਲਜ਼ਮਾਂ ਨੂੰ ਫੜਨ ਲਈ ਪੁਲਿਸ ਨੂੰ ਕਾਫੀ ਪਾਪੜ ਵੇਲਣੇ ਪਏ। ਇਹਨਾਂ ਦੋ ਸ਼ਾਤਿਰ ਅਪਰਾਧੀਆਂ ਨੂੰ ਫੜਨ ਲਈ ਐਮਪੀ ਪੁਲਿਸ ਨੂੰ ਜਲੰਧਰ ਵਿੱਚ ਭੇਸ ਬਦਲ ਕੇ ਰਹਿਣਾ ਪਿਆ। ਉਹਨਾਂ ਨੂੰ ਰਿਕਸ਼ਾ ਚਲਾਉਣਾ ਪਿਆ ਅਤੇ ਗੰਨੇ ਦਾ ਰਸ ਵੇਚਣਾ ਪਿਆ। ਇਹ ਕਿਸੇ ਫਿਲਮ ਤੋਂ ਘੱਟ ਨਹੀਂ ਸੀ। ਮੱਧ ਪ੍ਰਦੇਸ਼ ਪੁਲਿਸ ਨੇ 30 ਮਈ ਨੂੰ ਗੋਪਾਲਪੁਰਾ ਤੋਂ ਦੋਸ਼ੀ 28 ਸਾਲਾਂ ਵੀਰਪਾਲ ਅਤੇ 19 ਸਾਲਾਂ ਜਗਵਿੰਦਰ ਸਿੰਘ ਨੂੰ ਦੋ ਗੈਰ ਕਾਨੂੰਨੀ ਪਿਸਤੌਲਾਂ ਸਮੇਤ ਗ੍ਰਿਫਤਾਰ ਕੀਤਾ ਸੀ। ਦੋਵੇਂ ਦੋਸ਼ੀ ਬਾਥਰੂਮ ਜਾਣ ਦੇ ਬਹਾਨੇ ਹਥਕੜੀਆਂ ਸਮੇਤ ਪੁਲਿਸ ਹਿਰਾਸਤ ਵਿੱਚੋਂ ਭੱਜ ਗਏ ਸਨ। ਐਮਪੀ ਪੁਲਿਸ ਨੂੰ ਇਨਪੁਟ ਮਿਲਿਆ ਸੀ ਕਿ ਦੋਵੇਂ ਦੋਸ਼ੀ ਜਲੰਧਰ ਵਿੱਚ ਹਨ। ਇਸ ਆਧਾਰ ਤੇ ਪੁਲਿਸ ਵਾਲੇ ਰਿਕਸ਼ਾ ਚਾਲਕਾਂ ਅਤੇ ਗੰਨੇ ਦਾ ਰਸ ਵੇਚਣ ਵਾਲਿਆਂ ਦੇ ਰੂਪ ਵਿੱਚ ਇਲਾਕੇ ਵਿੱਚ ਘੁੰਮਦੇ ਰਹੇ ਤਾਂ ਜੋ ਸ਼ੱਕੀਆਂ ਦੀ ਪਛਾਣ ਕੀਤੀ ਜਾ ਸਕੇ। ਆਖਿਰਕਾਰ ਪੁਲਿਸ ਨੇ ਦੋਵਾਂ ਨੂੰ ਜਲੰਧਰ ਦੇ ਰੇਲਵੇ ਸਟੇਸ਼ਨ ਰੋਡ ਤੋਂ ਦਬੋਚ ਲਿਆ। ਮੁਲਜ਼ਮਾਂ ਨੂੰ ਸਥਾਨਕ ਅਦਾਲਤ ਵਿੱਚ ਪੇਸ਼ ਕੀਤਾ ਗਿਆ ਅਤੇ ਟ੍ਰਾਂਜਿਟ ਰਿਮਾਂਡ ਤੇ ਐਮਪੀ ਭੇਜ ਦਿੱਤਾ ਗਿਆ।